Amritsar 'ਚ ਪੈਂਦੇ ਇਤਿਹਾਸਕ ਨਗਰ ਬਾਬਾ ਬਕਾਲਾ 'ਚ ਅੱਜ ਰੱਖੜ ਪੁੰਨਿਆ ਮਨਾਈ ਜਾ ਰਹੀ ਹੈ। ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸ ਪਾਵਨ ਥਾਂ ਤੇ ਤਪ ਕੀਤਾ ਸੀ, ਜਿਸ ਦੇ ਸੰਬੰਧ 'ਚ ਇੱਥੇ ਰੱਖੜ ਪੁੰਨਿਆ ਮਨਾਈ ਜਾਂਦੀ ਹੈ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਵੱਖੋ ਵੱਖ ਸਿਆਸੀ ਪਾਰਟੀਆਂ ਨੇ ਇਸ ਥਾਂ ਤੇ ਸਿਆਸੀ ਕਾਨਫਰੰਸਾਂ ਕੀਤੀਆਂ। ਖਾਸ ਗੱਲ ਇਹ ਹੈ ਕਿ ਇਸ ਵਾਰ ਅਕਾਲੀ ਦਲ ਤੇ ਕਾਂਗਰਸ ਤੋਂ ਇਲਾਵਾ ਆਮ ਆਦਮੀ ਪਾਰਟੀ ਨੇ ਵੀ ਆਪਣੀ ਕਾਨਫਰੰਸ ਕੀਤੀ। ਅਕਾਲੀ ਦਲ ਦੀ ਕਾਨਫਰੰਸ ਦੀ ਅਗਵਾਈ ਸੀਐਮ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਿਆਸੀ ਕਾਨਫਰੰਸ ਦੀਆਂ। ਰੱਖੜ ਪੁੰਨਿਆ ਮੌਕੇ ਸਿਆਸੀ ਕਾਨਫਰੰਸਾਂ ਹੋ ਰਹੀਆਂ ਨੇ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਵੱਖੋ ਵੱਖ ਸਿਆਸੀ ਪਾਰਟੀਆਂ ਨੇ ਇੱਥੇ ਸਿਆਸੀ ਕਾਨਫਰੰਸ ਕੀਤੀ। ਅਕਾਲੀ ਦਲ ਵੱਲੋਂ ਤਾਂ ਹਰ ਸਾਲ ਇਹ ਸਿਆਸੀ ਕਾਨਫਰੰਸ ਕੀਤੀ ਜਾਂਦੀ ਹੈ, ਪਰ ਇਸ ਵਾਰ ਤਾਂ ਨਵੀਂ ਨਵੇਲੀ ਆਮ ਆਦਮੀ ਪਾਰਟੀ ਨੇ ਵੀ ਆਪਣੀ ਹਾਜ਼ਰੀ ਭਰੀ ਅਤੇ ਆਮ ਆਦਮੀ ਪਾਰਟੀ ਨੇ ਵੀ ਇੱਥੇ ਸਿਆਸੀ ਕਾਨਫਰੰਸ ਕੀਤੀ। ਤਸਵੀਰਾਂ ਤੁਸੀਂ ਦੇਖ ਰਹੇ ਹੋ ਦੋਹਾਂ ਸਿਆਸੀ ਕਾਨਫਰੰਸ ਦੀਆਂ।
ਜਦੋਂ ਇੰਨਾ ਚਿਰ ਸੱਠ ਸਾਲ ਉਹਨਾਂ ਦਾ ਰਾਜ ਰਿਹਾ, ਉਦੋਂ ਤਾਂ ਇਹ ਦਿੱਤਾ ਨਹੀਂ, ਹੁਣ ਮੰਗਣ ਲੱਗੇ ਜਿਹੜੇ ਆਪ ਸੌਖਾ ਹੀ ਕਰ ਸਕਦੇ ਸਨ। ਦੇਖੋ, ਇੱਕ ਹੁੰਦਾ ਹੈ ਆਪੋਜੀਸ਼ਨ ਦਾ ਰੋਲ ਇਹ ਜਿਹਾ ਹੋ ਗਿਆ ਕਿ ਬਸ ਨੁਕਤਾਚੀਨੀ, ਨੁਕਤਾਚੀਨੀ, ਆਪੋਜੀਸ਼ਨ ਦਾ ਰੋਲ ਨਹੀਂ। ਮੈਂ ਅਪੀਲ ਕਰਦਾ ਕਿ ਨੁਕਤਾਚੀਨੀ ਛੱਡ ਕੇ ਕੰਸਟਰਕਟਿਵ ਰੋਲ, ਭਾਵੇਂ ਪੰਜਾਬ ਦੀ ਆਪੋਜੀਸ਼ਨ ਹੈ, ਭਾਵੇਂ ਦੇਸ਼ ਦੀ ਆਪੋਜੀਸ਼ਨ ਹੈ, ਭਾਵੇਂ ਕੋਈ ਵੀ ਪਾਰਟੀ ਦੀ ਆਪੋਜੀਸ਼ਨ, ਭਾਵੇਂ ਕਿਤੇ ਕਿਸੇ ਸਟੇਟ 'ਚ ਬੀਜੇਪੀ 'ਚ, ਫਿਰ ਸਾਰੇ ਕੰਸਟਰਕਟਿਵ ਰੋਲ ਅਦਾ ਕਰੋ ਤਾਂ ਕਿ ਦੇਸ਼ ਅੱਗੇ ਜਾ ਸਕੇ।